साइड से हमारे साथ शेयर करिए।
ਹਾਂਜੀ, ਗੁੱਡ ਮਾਰਨਿੰਗ ਮੈਡਮ। ਮੇਰਾ ਨਾਮ ਦਵਿੰਦਰ ਕੌਰ ਆ, ਮੈਂ ਪਟਿਆਲਾ ਸਿਟੀ ਤੋਂ ਬਿਲੋਂਗ ਕਰਦੀ ਹਾਂ। ਆਵਾਜ਼ ਆ ਰਹੀ ਹੈ ਮੈਮ?
हाँ जी, हाँ जी।
ਹਾਂਜੀ ਮੈਡਮ ਜੀ, ਅੱਜ ਤਾਂ ਬਹੁਤ ਬਹੁਤ thank you Karamjit sir ਦਾ, ਜੋ ਇੰਨਾ ਵਧੀਆ ਸੈਸ਼ਨ ਦਿੱਤਾ, ਕਿਉਂਕਿ ਉਹੀ ਜਾਣ ਸਕਦਾ ਜਿਹੜਾ ਇਸ ਬਿਮਾਰੀ ਨੂੰ ਜੂਝ ਚੁੱਕਿਆ। ਮੈਂ ਇਸ ਬਿਮਾਰੀ ਨੂੰ ਜੋ ਪਿਛਲੇ ਡੇਢ ਸਾਲ ਤੋਂ ਬਹੁਤ ਜ਼ਿਆਦਾ ਜੂਝਿਆ, ਕੀਮੋਥੈਰੇਪੀਆਂ ਵੀ ਹੋਈਆਂ, ਸੇਕੇ ਵੀ ਲੱਗੇ, ਹੋਰ ਵੀ ਬਹੁਤ ਸਾਰਾ ਟ੍ਰੀਟਮੈਂਟ ਹੋਇਆ। ਜਿਹੜੇ ਪੈਟ ਸਕੈਨ ਡਾਕਟਰ ਸਾਹਿਬ ਕਹਿੰਦੇ ਸਕੈਨ ਹੁੰਦੇ ਨੇ, ਉਹ ਸਕੈਨ ਮੇਰਾ ਤਿੰਨ ਵਾਰੀ ਹੋ ਚੁੱਕਿਆ ਜੀ। ਪਰ ਉਹ ਜਿਹੜੇ ਟੀਕੇ ਲੱਗਦੇ ਨੇ ਨਾ, ਸਰ ਨੇ ਦੱਸਿਆ, ਉਹ ਬਹੁਤ ਜ਼ਿਆਦਾ ਖਤਰਨਾਕ ਹੁੰਦੇ ਨੇਗੇ। ਮੈਨੂੰ ਪਤਾ ਵੀ ਮੇਰੇ ਲੱਗੇ ਨੇ, ਮੈਨੂੰ ਤਿੰਨ ਦਿਨ ਹੋਸ਼ ਨਹੀਂ ਰਹਿੰਦਾ ਸੀਗਾ ਜਦੋਂ ਇੰਜੈਕਸ਼ਨ ਲੱਗਦੇ ਸੀਗੇ, ਜਦੋਂ ਪੈਟ ਸਕੈਨ ਹੁੰਦਾ ਸੀਗਾ। ਚੰਡੀਗੜ੍ਹ ਵੀ ਹੋਇਆ, ਉਰੇ ਵੀ ਹੋਇਆ। ਇਹ ਤਾਂ ਜੀ ਜਿਹੜੇ ਨਾਲ ਬਿਮਾਰੀ ਉਹ ਕਰਦੇ ਨਾ, ਇਹ ਤਾਂ ਹੁਣ ਇਹ ਪਤਾ ਲੱਗ ਗਿਆ ਅੱਜ ਕਰਮਜੀਤ ਸਰ ਨੇ ਦੱਸਿਆਗਾ ਵੀ ਇਹ ਕੋਈ ਆਪਾਂ ਨੂੰ ਜਿਵੇਂ ਕਹਿੰਦੇ ਨਾ ਵਹਿਮ ਪੈ ਜਾਂਦਾ, ਉਹ ਚੀਜ਼ ਆ। ਬਾਕੀ ਵੀ ਨਾ ਕੀਮੋਥੈਰੇਪੀਆਂ ਲਾ ਕੇ ਜਿਵੇਂ ਘਟਾ ਦਿੰਦੇ ਨੇ ਸਾਈਜ਼। ਮੈਨੂੰ ਵੀ ਇਹੀ ਕਹਿੰਦੇ ਸੀ ਪਹਿਲਾਂ ਕਿ ਤੁਸੀਂ ਪਹਿਲਾਂ ਕੀਮੋਥੈਰੇਪੀਆਂ ਲਵਾਉਣੀਆਂ ਸੀ, ਕਿਉਂਕਿ ਮੇਰੀ ਪ੍ਰੋਬਲਮ ਇੰਨੀ ਵੱਧ ਚੁੱਕੀ ਸੀਗੀ। ਮੈਂ ਕੀਮੋਥੈਰੇਪੀਆਂ ਪਹਿਲਾਂ ਨਹੀਂ ਲੱਗੀਆਂ ਹੈਗੀਆਂ, ਉਹ ਮੇਰੀਆਂ ਬਾਅਦ ਚ ਲੱਗੀਆਂ ਨੇਗੀਆਂ। ਮੇਰਾ ਕੈਂਸਰ ਸੀਗਾ ਬ੍ਰੈਸਟ ਦੇ ਵਿੱਚ, ਉਹ ਬਾਹਰ ਨਿਕਲ ਕੇ, ਜਾਣੀ ਕਿ ਆਪਾਂ ਨਿਊਟ੍ਰੀਸ਼ਨ ਵਗੈਰਾ ਸਭ ਕੁਝ ਲੈ ਰਹੇ ਸੀ, ਨਿਊਟ੍ਰੀਸ਼ਨ ਦੀ ਪਾਵਰ ਸੀ ਆਪਣੇ ਅੰਦਰ, ਵੀ ਉਹਦੇ ਨਾਲ ਮੈਨੂੰ ਬਾਹਰ ਨਿਕਲ ਕੇ ਮੇਰਾ ਫੁੱਟ ਚੁੱਕਿਆ ਸੀਗਾ, ਕਿਉਂਕਿ ਅੰਦਰ ਫੁੱਟਦਾ ਤਾਂ ਬਹੁਤ ਜ਼ਿਆਦਾ ਦਿੱਕਤਾਂ ਹੋਣੀਆਂ ਸੀ। ਡਾਕਟਰ ਵੀ ਕਹਿੰਦੇ ਸੀਗੇ ਵੀ ਤੁਹਾਡਾ ਏਦਾਂ ਜ਼ਹਿਰ ਫੈਲ ਜੂਗੀ ਬੋਡੀ 'ਚ, ਇਹ ਹੋ ਜੂਗਾ। ਪਰ ਏਦਾਂ ਸੈਸ਼ਨ ਲਾਏ ਹੋਏ ਸੀ, ਇੰਨੀ ਕੁ ਨੌਲੇਜ ਹੈ ਸੀ, ਪਰ ਜਿਹੜੀ ਅੱਜ ਨੌਲੇਜ ਮਿਲੀ ਆ ਉਹਦੇ ਲਈ ਤਾਂ ਬਹੁਤ ਬਹੁਤ thank you Karamjit sir ਦਾ, ਜਿਹੜਾ ਹੁਣ ਅੱਗੇ ਮੈਨੂੰ ਕਹਿਤਾ ਸੀਗਾ ਵੀ ਤੁਹਾਡੇ ਬੱਚੇਦਾਨੀ ਦਾ ਵੀ ਆਪਰੇਟ ਕਰਵਾਉਣਾਗਾ, ਪਰ ਮੈਂ ਉਹ ਨਹੀਂ ਹਲੇ, ਡਾਕਟਰ ਮੈਨੂੰ ਦਵਿੰਦਰ ਮੈਡਮ ਨੇ ਦਪਿੰਦਰ ਮੈਡਮ ਨੇ ਸਲਾਹ ਦਿੱਤੀ ਕਿ ਨਹੀਂ, ਤੁਸੀਂ ਹਲੇ ਨਹੀਂ ਕਰਾਉਣਾ, ਤੁਸੀਂ ਥੋੜਾ ਚਿਰ ਨਿਊਟ੍ਰੀਸ਼ਨ ਡਬਲ ਲੈ ਕੇ ਦੇਖੋ ਵੀ ਜਿਵੇਂ ਤੁਸੀਂ ਲੈ ਰਹੇ ਸੀ ਪਹਿਲਾਂ। ਮੈਂ ਏਦਾਂ ਮਾੜਾ ਮੋਟਾ ਹੀ ਲੈ ਰਹੀ ਸੀ, ਏਦਾਂ ਨਹੀਂ ਲੈ ਰਹੀ ਸੀਗੀ ਵੀ ਜਿਵੇਂ ਹਰ ਨੌਲੇਜ ਦੇ ਨਾਲ ਏਦਾਂ ਸੀ, ਜਿਵੇਂ ਥੋੜਾ ਥੋੜਾ ਲੈ ਰਹੀ ਸੀ ਕਰਕੇ, ਕਿਉਂਕਿ ਅੰਦਰ ਬੋਡੀ ਦੇ ਵਿੱਚ ਜਾਨ ਇੰਨੀ ਹੈ ਨਹੀਂ ਸੀਗੀ ਵੀ ਮੈਂ ਇੰਨਾ ਝੱਲ ਸਕਦੀ ਸੀ, ਵੀ ਮੇਰੇ ਤੋਂ ਝੱਲ ਵੀ ਨਹੀਂ ਹੁੰਦਾ ਸੀ। ਮੈਨੂੰ ਵਹਿਮ ਸੀਗਾ ਅੰਦਰ ਵੀ ਨਹੀਂ ਝੱਲ ਸਕਦਾ, ਵੀ ਮਹਿੰਗਾ ਇਹ ਆ ਵੀ। ਪਰ ਹੁਣ ਮੈਨੂੰ ਏਦਾਂ ਲੱਗਦਾ ਵੀ ਜਿਹੜੇ ਮੇਰਾ ਇੰਨਾ ਟ੍ਰੀਟਮੈਂਟ ਹੋਇਆ ਡੇਢ ਸਾਲ ਦੇ ਵਿੱਚ, ਸਭ ਕੁਝ ਵੇਚ ਚੁੱਕੇ ਆ ਮੈਡਮ ਜੀ ਅਸੀਂ, ਵੀ ਮਕਾਨ ਵੀ ਵਿਕ ਗਿਆ, ਸਭ ਕੁਝ ਵਿਕ ਗਿਆ, ਵੀ ਅਸੀਂ ਲੱਖਾਂ ਤੋਂ ਕੱਖਾਂ ਦੇ ਆ ਗਏ। ਪਰ ਹੁਣ ਨਹੀਂ, ਹੁਣ ਮੈਂ ਮੈਡਮ ਜੀ ਪੂਰਾ ਪ੍ਰੋਪਰ ਤਰੀਕੇ ਨਾਲ ਨਿਊਟ੍ਰੀਸ਼ਨ ਲੈ ਰਹੀ ਹਾਂ। ਮੈਂ thank you ਕਰਦੀ ਹਾਂ ਮੇਰੇ ਕੋਚ ਦਪਿੰਦਰ ਮੈਡਮ ਦਾ, ਤੁਹਾਡਾ ਮੈਡਮ ਜੀ, ਕਰਮਜੀਤ ਸਰ ਦਾ ਦਾ ਬਹੁਤ ਬਹੁਤ thank you ਅੱਜ ਲਈ, ਬਹੁਤ ਬਹੁਤ thank you ਜੀ।
Thank you so much.